ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਕਰਾਂਗੇ ਆਪਾਂ ਵਾਸ਼ਵੇਸਿਨ ਦੀ ਸਫਾਈ ਜੀ ਤੇ ਸਾਫ਼ ਕਰਾਂਗੇ ਜੀ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ। ਤੇ ਬਹੁਤ ਜ਼ਿਆਦਾ ਹੋਇਆ ਪਿਆ ਗੰਦਾ ਜੀ, ਤੇ ਆਪਾਂ ਇੱਕ ਚੀਜ਼ ਨਾਲ ਹੀ ਸਾਫ਼ ਕਰਨਾ ਜੀ। ਤੇ ਉਹ ਕਿਹੜੀ ਚੀਜ਼ ਹੈ ਜੀ ਜਿਹੜੇ ਨਾਲ ਆਪਾਂ ਸਾਫ਼ ਕਰਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਲਓ ਜੀ, ਹੁਣ ਆਪਾਂ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਸਾਫ਼ ਵਾਸ਼ਵੇਸਿਨ, ਬਿਲਕੁਲ ਸਾਫ਼ ਚਮਕ ਜੇਗਾ ਜੀ, ਸਾਫ਼ ਹੋ ਜੇਗਾ ਜੀ। ਤੇ ਠੀਕ ਹੈ ਜੀ, ਆਪਾਂ ਲੈ ਲੈਣਾ ਜੀ ਇੱਕ ਸ਼ੈਂਪੂ, ਤੇ ਸ਼ੈਂਪੂ ਦੀ ਸਹਾਇਤਾ ਨਾਲ ਕਰਾਂਗੇ ਇਹਨੂੰ ਸਾਫ਼ ਜੀ। ਠੀਕ ਹੈ ਜੀ। ਤੇ ਇੱਕ ਲੈਣਾ ਜੀ ਆਪਾਂ ਭਾਂਡੇ ਸਾਫ਼ ਕਰਨ ਵਾਲਾ ਕੋਈ ਵੀ ਪੁਰਾਣਾ ਕੂਚਾ। ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਇਹਦੇ ਵਿੱਚ ਵਾਸ਼ਵੇਸਿਨ ਦੇ ਵਿੱਚ ਘੁਮਾ ਕੇ ਸੁੱਟ ਲਾਂਗੇ ਜੀ ਸਾਰਾ। ਠੀਕ ਹੈ ਜੀ। ਤੇ ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ ਜੀ ਇਹਨੂੰ। ਤੇ ਥੋੜ੍ਹਾ ਜਿਹਾ ਲੈ ਲਾਂਗੇ ਜੀ ਆਪਾਂ ਪਾਣੀ, ਇਹਨੂੰ ਥੋੜ੍ਹਾ ਜਿਹਾ ਗਿੱਲਾ ਕਰ ਲਾਂਗੇ ਜੀ। ਦੇਖੋ ਜੀ, ਗੰਦਗੀ ਸਾਰੀ ਪੱਟੀ ਜਾ ਰਹੀ ਹੈ ਜੀ ਸ਼ੈਂਪੂ ਨਾਲ ਹੀ, ਤੇ ਬਹੁਤ ਹੀ ਜ਼ਿਆਦਾ ਗੰਦਾ ਹੋਇਆ ਪਿਆ ਸੀ ਜੀ। ਤੇ ਆਪਾਂ ਤੋਂ ਥੋੜ੍ਹੇ ਦਿਨ ਆਪਾਂ ਸੀ ਬੀਜੀ, ਆਪਾਂ ਤੋਂ ਸਫਾਈ ਹੋਈ ਨਹੀਂ ਜੀ। ਤੇ ਮੈਂ ਚਲੋ ਆਪਾਂ ਆਪਣੀ ਫੈਮਿਲੀ ਨਾਲ ਵੀਡੀਓ ਸ਼ੇਅਰ ਕਰ ਦਈਏ ਜੀ। ਤੇ ਇੱਕ ਸ਼ੈਂਪੂ ਨਾਲ ਹੀ ਸਾਫ਼ ਹੋ ਜਾਏਗਾ ਜੀ, ਕੋਈ ਆਪਾਂ ਨੂੰ ਜ਼ਿਆਦਾ ਝੰਜਟ ਕਰਨੇ ਦੀ ਲੋੜ ਨਹੀਂ ਜੀ। ਠੀਕ ਹੈ ਜੀ। ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ ਜੀ। ਨਾ ਆਪਾਂ ਸਰਫ ਲਈਏ, ਨਾ ਕੋਈ ਮਿੱਠਾ ਸੋਡਾ ਜੀ, ਤੇ ਨਾ ਹਾਰਪਿਕ, ਕੋਈ ਚੀਜ਼ ਨਹੀਂ ਲਈ ਜੀ। ਤੇ ਬਸ ਸਿਰਫ ਇੱਕ ਪੁੜੀ ਨਾਲ ਹੀ ਸਾਫ਼ ਹੋ ਜਾਏਗਾ। ਤੇ ਸਾਫ਼ ਹੋ ਕੇ ਸਿਰਫ 1 ਰੁਪਏ ਦੀ ਚੀਜ਼ ਨਾਲ ਹੀ, 1 ਰੁਪਏ ਨਾਲ ਹੀ ਸਾਫ਼ ਹੋ ਗਿਆ ਜੀ। 1 ਰੁਪਏ ਦੀ ਪੁੜੀ ਨਾਲ ਹੀ ਆਪਾਂ ਸਾਫ਼ ਕਰ ਲਿਆ ਜੀ। ਕਿੰਨਾ ਚਮਕਣ ਲੱਗ ਗਿਆ ਜੀ।
ਲਓ ਜੀ, ਸਾਫ਼ ਹੋ ਗਿਆ ਆਪਣਾ ਵਾਸ਼ਵੇਸਿਨ। ਇਹ ਆਪਣਾ ਤਰੀਕਾ ਸੀ ਜੀ ਸਾਫ਼ ਕਰਨੇ ਦਾ। ਤੇ ਲਓ ਜੀ, ਇਹ ਤਰੀਕਾ ਸੀ ਜੀ ਆਪਣਾ ਵਾਸ਼ਵੇਸਿਨ ਸਾਫ਼ ਕਰਨੇ ਦਾ। ਕਿੰਨਾ ਸੋਹਣਾ ਸਾਫ਼ ਹੋ ਗਿਆ ਜੀ, ਦੇਖੋ ਜੀ। ਤੇ ਲਓ ਜੀ, ਜੇ ਮੇਰਾ ਤਰੀਕਾ ਬਤਾਣੇ ਦਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਕਿਵੇਂ ਜੀ ਵੀਡੀਓ ਲੱਗੀ ਜੀ। ਠੀਕ ਹੈ ਜੀ, ਮਿਲਦੇ ਹਾਂ ਕੋਈ ਨਵੀਂ ਵੀਡੀਓ ਨਾਲ।